ਬੱਸਾਂ ਵਿੱਚ ਸਫ਼ਰ ਕਰਨ ਵਾਲੇ ਸਾਰੇ ਯਾਤਰੀਆਂ ਵਾਸਤੇ ਇੱਕ ਅਹਿਮ ਖਬਰ ਹੈਗੀ ਵੀ ਕੱਲ੍ਹ ਨੂੰ, ਯਾਨੀ ਕਿ 23 ਜਨਵਰੀ 2024 ਤੋਂ ਜਿਹੜਾ ਕਿ ਬੱਸਾਂ ਦੇ ਵਿੱਚ ਸਵਾਰੀ ਜਿੰਨੀਆਂ ਸੀਟਾਂ ਹੋਣਗੀਆਂ, ਸੀਟ ਮੁਤਾਬਕ ਵੀ ਸਵਾਰੀ ਰੱਖ ਸਕਦੇ ਹਾਂ ਅਸੀਂ। ਕੋਈ ਵੀ ਸਵਾਰੀ ਖੜ੍ਹਾ ਕੇ ਅਸੀਂ ਨਹੀਂ ਲੈ ਕੇ ਜਾ ਸਕਦੇ। ਸੋ ਜਿੱਥੇ ਵੀ ਕਿਤੇ ਕੋਈ ਕੰਡਕਟਰ ਤੁਹਾਨੂੰ ਚੜ੍ਹਨ ਤੋਂ ਰੋਕਦਾ ਹੈ ਜਾਂ ਕੋਈ ਤੁਹਾਨੂੰ ਚੜ੍ਹਾਉਂਦਾ ਨਹੀਂ, ਉੱਥੇ ਕਿਰਪਾ ਕਰਕੇ ਕੋਈ ਵੀ ਵਾਦ ਵਿਵਾਦ ਖੜ੍ਹਾ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਸਾਡੀ ਵੀ ਮਜਬੂਰੀ ਹੈ, ਸਾਨੂੰ ਵੀ ਅੱਗੋਂ ਹੁਕਮ ਹੋਏ ਆ ਵੀ ਅਸੀਂ ਕਾਨੂੰਨ ਦੇ ਤਹਿਤ ਹੀ ਚੱਲਣਾ। ਸੋ ਜਿਨ੍ਹਾਂ ਨੇ ਬਿਨਾਂ ਕੰਮ ਤੋਂ ਨਿਕਲਣਾ ਤਾਂ ਘਰੋਂ ਨਾ ਹੀ ਬਾਹਰ ਨਿਕਲਣਾ, ਤੇ ਜਿਨ੍ਹਾਂ ਨੇ ਵੀ ਆਉਣਾ ਹੈ, ਉਹ ਆਪ ਦੀ ਸਿਆਣਪ ਦੇ ਨਾਲ ਹੀ ਜਦੋਂ ਗੱਡੀ ਸੀਟਡ ਹੋ ਜੇ, ਆਪਦਾ ਚੁੱਪ ਕਰਕੇ ਸਾਈਡ ਤੇ ਖੜ੍ਹ ਜਾਓ, ਅੱਗੇ ਗੱਡੀ ਆਊਗੀ, ਉਸ ਦੇ ਵਿੱਚ ਚੜ੍ਹੋ ਤੇ ਅੱਗੇ ਆਪਣਾ ਜਿੱਥੇ ਮੰਜ਼ਿਲ ਤੇ ਪਹੁੰਚੋ। ਕਿਉਂਕਿ ਸਾਡੀ ਮਜਬੂਰੀ ਹੈ, ਹੁਣ ਅਸੀਂ ਸੀਟ ਤੋਂ ਜ਼ਿਆਦਾ ਸਵਾਰੀ ਲਿਜਾ ਨਹੀਂ ਸਕਦੇ, ਇੱਕ ਵੀ ਸਵਾਰੀ ਖੜ੍ਹੀ ਕਰਕੇ ਬੱਸ ਦੇ ਵਿੱਚ ਲਿਜਾ ਨਹੀਂ ਸਕਦੇਗੇ। ਤੇ ਕਈ ਵਾਰੀ ਕੀ ਉੱਥੇ ਹੁੰਦਾ ਮਾਹੌਲ, ਕੋਈ ਕਹਿੰਦਾ ਮੈਂ ਇਸ ਤਰ੍ਹਾਂ ਕਰਨਾ, ਉਹ ਕਰਨਾ ਗਾ, ਉੱਥੇ ਲੜੋ ਲੜਾਈ ਦਾ ਮਾਹੌਲ ਹੁੰਦਾ ਹੈ। ਫਿਰ ਉੱਥੇ ਮਜਬੂਰੀ ਬਣ ਜਾਂਦੀ ਹੈ ਸਾਡੀ ਵੀ, ਸਾਨੂੰ ਬੱਸਾਂ ਰੋਕਣੀਆਂ ਪੈਂਦੀਆਂ। ਫਿਰ ਜਿੰਨੀ ਕੁ ਪਬਲਿਕ ਅਸੀਂ ਲਿਜਾ ਸਕਦੇ ਹਾਂ, ਫਿਰ ਉਹ ਵੀ ਆਪਣੇ ਕੰਮਾਂ ਕਾਰਾਂ ਤੋਂ ਜਾਣ ਤੋਂ ਵਾਂਝਾ ਰਹਿ ਜਾਂਦੀ ਹੈ। ਨਾਲੇ ਅਸੀਂ ਪਰੇਸ਼ਾਨ ਹੁੰਦੇ ਹਾਂ, ਕਿਉਂਕਿ ਜੇ ਬੱਸਾਂ ਚੱਲਦੀਆਂ ਤਾਂ ਹੀ ਕੋਈ ਸਾਡੀ ਜਿਹੜੀ ਦਿਹਾੜੀ ਹੈ, ਸਾਡੀ ਤਨਖਾਹ ਤਾਂ ਹੀ ਪੈਂਦੀ ਹੈ। ਜਿੰਨਾ ਟਾਈਮ ਬੱਸਾਂ ਖੜ੍ਹੇ ਰਹਿਣਗੀਆਂ, ਓਨੀ ਸਾਡੀ ਕਟੌਤੀ ਹੋਈ ਜਾਂਦੀ ਰਹਿੰਦੀ ਆ। ਤੇ ਨਾਲ ਹੀ ਜਿਹੜੀ ਪਬਲਿਕ ਨੇ ਕਿਸੇ ਨੇ ਜ਼ਰੂਰੀ ਜਾਣਾ ਹੁੰਦਾ, ਉਹ ਰਹਿ ਜਾਂਦਾ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ 23 ਜਨਵਰੀ 2024 ਤੋਂ ਇਹ ਜਿਹੜਾ ਰੂਲ ਆ ਲਾਗੂ ਹੋ ਗਿਆ ਹੈ। ਸਿਰਫ ਜਿਹਦੇ ਵਿੱਚ 48 ਸੀਟਾਂ, ਉਹ 'ਚ 48 ਸਵਾਰੀਆਂ ਜਾਣਗੀਆਂ, ਜਿਹਦੇ ਵਿੱਚ 52 ਸੀਟਾਂ, ਉਹ 'ਚ 52 ਸਵਾਰੀਆਂ ਜਾਣਗੀਆਂ, ਜਿਹਦੇ ਵਿੱਚ 68 ਸੀਟਾਂ, ਉਹ 'ਚ 59 ਸੀਟਾਂ ਹੈ, ਉਹ 'ਚ 59 ਸਵਾਰੀਆਂ ਜਾਣਗੀਆਂ। ਜਿਹੜੀਆਂ ਛੋਟੀਆਂ ਮਿੰਨੀਆਂ ਬੱਸਾਂ ਹੈਗੀਆਂ, ਜਿਹਦੀਆਂ 12-13 ਸੀਟਾਂ ਆਣਗੀਆਂ, ਉਹਦੇ ਵਿੱਚ ਸੀਟ ਦੇ ਮੁਤਾਬਕ ਸਵਾਰੀ ਜਾਊਗੀ। ਸੋ ਕਿਸੇ ਵੀ ਤਰ੍ਹਾਂ ਦਾ ਆਪਾਂ ਰੌਲਾ ਗੋਲਾ ਕਰਕੇ ਆਪਾਂ ਮਾਹੌਲ ਨਾ ਖਰਾਬ ਕਰੀਏ ਕਿ ਜਿੰਨੀ ਕੁ ਟਰਾਂਸਪੋਰਟ ਚੱਲਦੀ ਹੈ, ਜਿੰਨੇ ਕੁ ਲੋਕ ਜਾਂਦੇ ਆ, ਉਹਨਾਂ ਨੂੰ ਆਪਣੀਆਂ ਮੰਜ਼ਿਲਾਂ ਤੱਕ ਪਹੁੰਚਣ ਤੇ ਜਿਹੜੀ ਕਿ ਅੜਚਨ ਨਾ ਹੋਵੇ। ਸੋ ਇਸ ਗੱਲ ਦਾ ਕੱਲ੍ਹ ਨੂੰ ਸਾਰੇ ਜਣੇ 23 ਤਰੀਕ ਤੋਂ ਧਿਆਨ ਰੱਖਿਓ ਵੀ ਬਿਨਾਂ ਕੰਮ ਵਾਲਾ ਬੰਦਾ ਕੋਈ ਵੀ ਇੱਧਰ ਉੱਧਰ ਬੱਸਾਂ ਤੇ ਆਉਣ ਤੋਂ ਗੁਰੇਜ਼ ਕਰਿਓ ਜਿੰਨਾ ਵੀ ਹੋ ਸਕੇ, ਕਿਉਂਕਿ ਪਬਲਿਕ ਨੂੰ ਪਰੇਸ਼ਾਨੀ ਹੋਣੀ ਹੈ ਇਸ ਚੀਜ਼ ਦੀ। ਤੇ ਬਾਕੀ ਜਿਸ ਤਰ੍ਹਾਂ ਕੋਈ ਸਰਕਾਰ ਅੱਗੇ ਗੱਡੀਆਂ ਜ਼ਿਆਦਾ ਪਾਊਗੀ, ਉਹ ਗੱਡੀਆਂ ਪਾਉਣ ਦੇ ਨਾਲ ਜਿਹੜੀ ਇਹ ਅੱਗੇ ਸਮੱਸਿਆ ਦਾ ਹੱਲ ਹੋਣਾ। ਸੋ ਇਹੀ ਬੇਨਤੀ ਹੈ ਪਬਲਿਕ ਨੂੰ ਵੀ ਕੰਡਕਟਰ ਡਰਾਈਵਰ ਨਾਲ ਕਿਸੇ ਤਰ੍ਹਾਂ ਦਾ ਕੋਈ ਬਹਿਸਬਾਜ਼ੀ ਜਾਂ ਲੜਾਈ ਝਗੜਾ ਕੋਈ ਇਸ ਤਰ੍ਹਾਂ ਦਾ ਨਾ ਕਰਿਓ। ਤੇ ਜੇ ਵੀ ਤੁਹਾਨੂੰ ਕੋਈ ਇਸ ਤੋਂ ਦਿੱਕਤ ਆਉਂਦੀ ਹੈ ਤਾਂ ਆਪਦਾ ਕਿਸੇ ਨੇੜੇ ਦੇ ਐਮਐਲਏ ਸਾਹਿਬ ਨੂੰ ਮਿਲਿਓ ਜਾਂ ਕਿਸੇ ਨੇੜੇ ਦੇ ਚੇਅਰਮੈਨ ਸਾਹਿਬ ਨੂੰ ਮਿਲ ਕੇ ਆਪਣੀਆਂ ਸਮੱਸਿਆ ਦਾ ਤੁਸੀਂ ਹੱਲ ਕਰਵਾ ਸਕਦੇ ਹੋ। ਸਾਨੂੰ ਕਾਨੂੰਨ ਦੇ ਤਹਿਤ ਚੱਲਣ ਦੇ ਹੁਕਮ ਹੋਏ ਆ, ਕਿਉਂਕਿ ਜੇ ਸਾਡੀ ਰਿਪੋਰਟ ਹੁੰਦੀ ਆ ਤਾਂ ਉਹ ਵੀ ਕਿਸੇ ਕਾਨੂੰਨ ਦੇ ਤਹਿਤ ਹੁੰਦੀ ਆ। ਜੇ ਸਾਨੂੰ ਪੱਕੇ ਕਰਨ ਦੀ ਗੱਲ ਆਉਂਦੀ ਆ, ਤਾਂ ਉਹ ਵੀ ਕਿਸੇ ਕਾਨੂੰਨ ਦੇ ਤਹਿਤ ਹੀ ਆਉਂਦੀ ਆ। ਸਾਡੇ ਤੇ ਕੋਈ ਵੀ ਕਾਰਵਾਈ ਹੁੰਦੀ ਆ ਜਾਂ ਸਾਡਾ ਅੱਗੇ ਰੁਜ਼ਗਾਰ ਨੂੰ ਬੜਾਵਾ ਦੇਣਾ, ਇਹ ਕਾਨੂੰਨ ਦੇ ਤਹਿਤ ਹੀ ਕਾਰਵਾਈ ਤਾਂ ਹੋ ਜਾਂਦੀ ਹੈ, ਪਰ ਜੇ ਬੜਾਵਾ ਦੇਣਾ, ਉਹ ਕਹਿੰਦੇ ਵੀ ਇੱਥੇ ਕਾਨੂੰਨੀ ਅੜਚਣਾਂ ਆਉਂਦੀਆਂ, ਜਿਹਦਾ ਕਰਕੇ ਅਸੀਂ ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਕਾਨੂੰਨ ਦੇ ਤੌਰ ਤੇ ਤੁਸੀਂ ਪੱਕੇ ਨਹੀਂ ਹੋ ਸਕਦੇ, ਕਾਨੂੰਨ ਦੇ ਤੌਰ ਤੇ ਅਸੀਂ ਤੁਹਾਨੂੰ ਆਹ ਸਹੂਲਤ ਨਹੀਂ ਦੇ ਸਕਦੇ, ਕਾਨੂੰਨ ਦੇ ਤੌਰ ਤੇ ਅਸੀਂ ਉਹ ਨਹੀਂ ਕਹਿ ਸਕਦੇ। ਸੋ ਅਸੀਂ ਵੀ ਉਸੇ ਤਰ੍ਹਾਂ ਹੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਅੱਗੇ ਤੋਂ ਚੱਲਾਂਗੇ। ਜਿੰਨੇ ਕਾਨੂੰਨ ਮੁਤਾਬਕ ਸਵਾਰੀ ਲਾਹੁਣੀ ਹੈ, ਚੜ੍ਹਾਉਣੀ ਹੈ, ਉਸੇ ਕਾਨੂੰਨ ਮੁਤਾਬਕ ਜੋ ਸਾਡੇ ਕੋਲੇ ਅੱਡਾ ਹੈ, ਉਸੇ ਅੱਡੇ ਤੇ ਅਸੀਂ ਸਵਾਰੀ ਲਾਵਾਂਗੇ। ਮਸ਼ੀਨ ਦੇ ਵਿੱਚ ਅੱਡਾ ਪਾਇਆ ਅਸੀਂ। ਮੇਰੀ ਮੈਨੇਜਮੈਂਟ ਨੂੰ ਵੀ ਬੇਨਤੀ ਹੈ ਵੀ ਕਈ ਅੱਡੇ ਹੁੰਦੇ ਆ, ਉੱਥੇ ਆਪਾਂ ਇੰਸਪੈਕਟਰ ਖੜ੍ਹਾ ਦਿੰਦੇ ਆ ਵੀ ਇੱਥੇ ਸਵਾਰੀ ਉਤਾਰੋ ਤੇ ਚੜ੍ਹਾਓ। ਸੋ ਅਸੀਂ ਜਿਹੜਾ ਸਾਡੇ ਕੋਲੇ ਮਸ਼ੀਨ 'ਚ ਅੱਡਾ ਹੋਊਗਾ, ਬਕਾਇਦਾ ਉਹਦੀ ਸਟੇਜ ਬਣੀ ਹੋਊ, ਬਕਾਇਦਾ ਉਹਦਾ ਟਾਈਮ ਦਿੱਤਾ ਹੋਊ ਵੀ ਐਸ ਅੱਡੇ ਤੋਂ ਐਸ ਅੱਡੇ ਤੱਕ ਚੱਲ ਕੇ ਇੰਨੇ ਮਿੰਟ ਦਾ ਤੁਹਾਨੂੰ ਸਮਾਂ ਮਿਲਣਾ ਹੈ। ਜੇ ਸਾਡੇ ਰਨਿੰਗ ਦੇ ਟਾਈਮ ਦੇ ਵਿੱਚ ਉਸ ਮਿੰਟਾਂ ਦਾ ਵਾਧਾ ਕਰੋਗੇ, ਤਾਂ ਉਸੇ ਅੱਡਿਆਂ ਤੇ ਅਸੀਂ ਬੱਸਾਂ ਰੋਕਾਂਗੇ। ਕੋਈ ਇਹ ਨਹੀਂ ਹੈ ਵੀ ਜਿਹੜੀ ਅੱਜ ਬੱਸ ਇੱਥੋਂ ਚੱਲਦੀ ਆ, ਪਟਿਆਲਾ ਤੋਂ ਚੱਲਦੀ ਆ ਤੇ ਜਾ ਕੇ ਭਵਾਨੀਗੜ੍ਹ ਰੁਕਦੀ ਆ, ਉਹਨੂੰ ਰਸਤੇ ਦੇ ਵਿੱਚ ਚੰਨੋ ਤੇ ਨਦਾਮਪੁਰ ਅੱਡੇ ਆਉਂਦੇ ਆ, ਦੋ ਅੱਡੇ ਸਟੇਜ ਹੁੰਦੀ ਆ, ਤੀਸਰਾ ਅੱਡਾ ਆਪਣਾ ਪਰਮੇਸ਼ਰ ਦਵਾਰ ਸਾਹਿਬ ਆ, ਇਹ ਅੱਡਾ ਸਪੈਸ਼ਲ ਕਰਵਾ ਦਿੰਦੇ ਆ। ਨਾ ਉਹ ਸਾਡੀ ਮਸ਼ੀਨ ਦੇ ਵਿੱਚ ਹੁੰਦਾ, ਨਾ ਉਹ ਸਾਡੇ ਕਿਸੇ ਰਨਿੰਗ ਟਾਈਮ ਦੇ ਵਿੱਚ ਹੁੰਦਾ, ਨਾ ਉਸ ਦਾ ਰਨਿੰਗ ਟਾਈਮ ਸਾਡੇ ਟੋਟਲ ਰਨਿੰਗ ਟਾਈਮ ਦੇ ਵਿੱਚ ਐਡਜਸਟ ਹੋਇਆ ਹੁੰਦਾ। ਸੋ ਮੈਨੇਜਮੈਂਟ ਨੂੰ ਵੀ ਮੇਰੀ ਬੇਨਤੀ ਆ ਵੀ ਪ੍ਰੋਪਰ ਸਾਡੇ ਰਨਿੰਗ ਟਾਈਮ ਤਿਆਰ ਕਰਕੇ, ਪ੍ਰੋਪਰ ਅੱਡਿਆਂ ਟੂ ਅੱਡਿਆਂ ਦਾ ਟਾਈਮ ਦੇ ਕੇ, ਕਿੱਥੋਂ ਗੱਡੀ ਚੱਲਣੀ ਹੈ, ਕਿੰਨੇ ਮਿੰਟ ਤੇ ਚੱਲਣੀ ਹੈ, ਕਿਹੜੇ ਚੌਂਕ 'ਚ ਕਿੰਨੇ ਮਿੰਟ ਤੇ ਚਾਹੀਦੀ ਆ, ਕਿੱਥੇ ਸਾਡੇ ਕੋਲੇ ਕਿੰਨੇ ਮਿੰਟ ਆ, ਟੋਟਲ ਰਨਿੰਗ ਟਾਈਮ ਤਿਆਰ ਕਰਕੇ ਸਾਨੂੰ ਦਿੱਤਾ ਜਾਵੇ। ਉਸ ਦੇ ਆਧਾਰ ਤੇ ਅਸੀਂ ਸਾਰਾ ਕਾਨੂੰਨ ਦੇ ਤਹਿਤ ਚੱਲਾਂਗੇ, ਕਿਉਂਕਿ ਸਾਡੇ ਤੇ ਤਾਂ ਸਾਰੇ ਜਿਹੜੇ ਕਾਨੂੰਨ ਥੋਪੇ ਜਾਂਦੇ ਆ, ਪਰ ਜਿੱਥੇ ਜੀ ਕਰਦਾ, ਜਿੱਥੇ ਕੋਈ ਕਿਸੇ ਐਮਐਲਏ ਨੂੰ ਕਹਿ ਦਿੰਦਾ ਜੀ ਸਾਡੇ ਬੱਸਾਂ ਨਹੀਂ ਰੁਕਦੀਆਂ, ਉੱਥੇ ਮਹਿਕਮਾ ਇੰਸਪੈਕਟਰ ਲਾ ਆਉਂਦਾ, ਫਿਰ ਉਹ ਡਾਇਰੀਆਂ ਮਾਰਦੇ ਆ। ਜੇ ਗੱਡੀਆਂ ਨਹੀਂ ਰੋਕਦੇ ਤਾਂ ਫਿਰ ਉਹ ਰਿਪੋਰਟਾਂ ਕਰਦੇ ਆ। ਜੇ ਗੱਡੀਆਂ ਰੋਕਦੀਆਂ ਤੇ ਗੱਡੀਆਂ ਲੇਟ ਹੁੰਦੀਆਂ ਤੇ ਫਿਰ ਅੱਗੇ ਭਜਾਉਣੀ ਪੈਂਦੀ ਆ, ਫਿਰ ਉਹ ਫਿਰ ਵੀ ਉੱਥੇ ਕਿਤੇ ਨਾ ਕਿਤੇ ਉਹ ਨੁਕਸਾਨ ਦਾ ਕਾਰਨ ਬਣਦਾ। ਸੋ ਸਾਰਿਆਂ ਨੂੰ ਇਸੀ ਬੇਨਤੀ ਹੈ ਮੇਰੀ ਮੈਨੇਜਮੈਂਟ ਨੂੰ ਵੀ ਸਾਰੇ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਿਸੇ ਢੰਗ ਤਰੀਕੇ ਨਾਲ ਚੱਲਿਆ ਜਾਵੇ, ਤਾਂ ਕਿ ਪਬਲਿਕ ਨੂੰ ਵਧੀਆ ਸਹੂਲਤ ਦਿੱਤੀ ਜਾਵੇ ਤੇ ਜਿਹੜੇ ਕਿ ਨੌਕਰੀ ਕਰਦਾ ਸਟਾਫ ਹੈ, ਉਹਨੂੰ ਵੀ ਵਧੀਆ ਸਹੂਲਤ ਮਿਲੇ। ਸੋ ਇਹੀ ਬੇਨਤੀ ਹੈ ਵੀ ਲੜਾਈ ਝਗੜਿਆਂ ਤੋਂ ਗੁਰੇਜ਼ ਰੱਖਣਾ ਸਾਰਿਆਂ ਨੇ। ਕੱਲ੍ਹ ਤੋਂ ਜਿਹੜੀ ਇਹ 52 ਸਵਾਰੀਆਂ ਵਾਲੀ ਜਿਹੜੀ ਕਾਨੂੰਨ ਹੈ, ਇਹ ਲਾਗੂ ਹੋ ਗਿਆ।